ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਨਮਸਕਾਰ। ਦੇਖੋ ਜੀ, ਮੈਂ ਪਿੰਡ ਜਾਪੂਵਾਲ ਤੋਂ ਸੁਰੇਸ਼ ਕੁਮਾਰ। ਮੇਰੀ ਵਾਈਫ ਨੂੰ ਇਹਨਾਂ ਪਿੰਡ ਵਾਸੀਆਂ ਨੇ ਬਹੁਤ ਜ਼ਿਆਦਾ ਮਾਣ ਬਖਸ਼ਿਆ ਤੇ ਸਰਪੰਚੀ ਦਾ ਤਾਜ ਬਖਸ਼ਿਆ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਆਪਾਂ ਚਾਹੁੰਦੇ ਹਾਂ ਕਿ ਪਿੰਡ ਦੇ ਸਾਰੇ ਕੰਮ ਹੋਣ, ਜਿਹੜੇ ਜਿਹੜੇ ਵੀ ਕੰਮ ਰੁਕੇ ਹੋਏ ਨੇ, ਜਿਹੜੇ ਅੱਜ ਤੱਕ ਨਹੀਂ ਹੋਏ। ਮੈਂ ਪਿੰਡ ਵਾਸੀਆਂ ਨੂੰ, ਜਿਨ੍ਹਾਂ ਨੂੰ ਵੀ ਇਸ ਚੀਜ਼ ਦਾ ਮੈਂ ਵਿਸ਼ਵਾਸ ਦਿਲਾਇਆ ਸੀਗਾ ਕਿ ਇਹ ਕੰਮ ਹੋਣਗੇ, ਤੇ ਲੇਕਿਨ ਹਜੇ ਤੱਕ ਕੰਮ ਤੇ ਚਲੋ ਨਹੀਂ ਹੈ। ਸਰਕਾਰ ਜਿੱਦਾਂ ਜਿੱਦਾਂ ਅੱਗੋਂ ਪੈਸਾ ਦੇਗੀ, ਜਿੱਦਾਂ ਜਿੱਦਾਂ ਆਏਗਾ, ਪਿੰਡ ਦਾ ਹਰ ਪੱਖੋਂ ਵਿਕਾਸ ਕੀਤਾ ਜਾਏਗਾ ਜੀ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਦੇਖੋ ਜੀ, ਕੰਮ ਬਹੁਤ ਸਾਰੇ ਨੇ, ਗਲੀਆਂ ਨੇ, ਫਿਰ ਹੋਰ ਬਹੁਤ ਸਾਰੇ ਰਸਤੇ ਬਣਾਉਣ ਵਾਲੇ ਨੇ, ਕਾਫੀ ਕੰਮ ਨੇ ਪਿੰਡ ਦੇ ਜਿਹੜੇ ਕਰਵਾਉਣ ਵਾਲੇ ਹਜੇ ਬਾਕੀ ਅਧੂਰੇ ਨੇ।
ਜੀ। ਸੋ ਵੀਰ ਜੀ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਬਾਹਰਲੇ ਪਿੰਡਾਂ 'ਚ ਗਏ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਹੈਗੀ ਹੈ?
ਸਾਡੇ ਪਿੰਡ ਵਿੱਚ ਬਾਕੀ ਤੇ ਚਲੋ ਠੀਕ ਹੈ, ਲੇਕਿਨ ਗਰਾਊਂਡ ਦਾ ਮੁੱਦਾ ਆਪਾਂ ਪਾਇਆ ਸੀਗਾ ਮਤਾ, ਲੇਕਿਨ ਵਾਟਰ ਸਪਲਾਈ ਦੇ ਇਹਨਾਂ ਦਾ ਕਹਿ ਕੇ, ਵਾਟਰ ਸਪਲਾਈ ਰੋਡ ਦੇ ਉੱਤੇ ਪੈਂਦੀ ਸਾਡੇ, ਤੇ ਕਾਫੀ ਗਰਾਊਂਡ ਵੱਡੀ ਹੈ ਉੱਦਾਂ ਉਹ, ਤੇ ਪੂਰਾ ਇਰਾਦਾ ਹੈਗਾ ਵੀ ਉੱਥੇ ਗਰਾਊਂਡ ਬਣਾਉਣ ਦਾ। ਦੇਖੋ, ਜਿੱਦਾਂ ਜਿੱਦਾਂ ਅੱਗੋਂ ਕੋਈ ਪੈਸਾ ਆਏਗਾ ਤੇ ਉਹ ਗਰਾਊਂਡ ਦਾ ਆਪਾਂ ਉੱਥੇ ਬਣਾਵਾਂਗੇ, ਬੱਚਿਆਂ ਲਈ ਉੱਥੇ ਝੂਲੇ ਵੀ ਲਵਾਵਾਂਗੇ। ਅੱਜ ਤੱਕ ਤੇ ਝੂਲੇ ਸਾਡੇ ਪਿੰਡ ਲੱਗੇ ਨਹੀਂ, ਹਰ ਪਿੰਡ 'ਚ ਲੱਗਦੇ ਨੇ, ਲੇਕਿਨ ਆਪਣੀ ਹੈਗੀ ਇੱਛਾ ਵੀ ਇਹ ਵਧੀਆ ਗਰਾਊਂਡ ਬਣਾਈਏ, ਉੱਥੇ ਝੂਲੇ ਲਵਾਈਏ ਬੱਚਿਆਂ ਦੇ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਮੱਸਿਆ ਹੈ?
ਹਾਂਜੀ, ਬਹੁਤ ਜ਼ਿਆਦਾ ਸਮੱਸਿਆ ਜੀ। ਦੇਖੋ, 3 ਸਾਲ ਤੋਂ ਮੇਰੇ ਸਾਨੂੰ ਉੱਪਰ ਹੋ ਚੱਲਾ ਜੀ, ਹਜੇ ਤੱਕ ਤੇ ਕਾਰਡ ਕੋਈ ਨਵਾਂ ਬਣਿਆ ਨਹੀਂ ਜੀ, ਹੈ ਨਾ। ਤਾਂ ਅੱਗੋਂ ਮੈਂ ਸਾਰਿਆਂ ਨੂੰ ਵਿਸ਼ਵਾਸ ਇਹੋ ਦਿਲਾਇਆ, ਜਦੋਂ ਕੋਈ ਅੱਗੋਂ ਕਾਰਡ ਨਵੇਂ ਬਣਦੇ ਆ ਤੇ ਮੈਂ ਹਰ ਇੱਕ ਦਾ ਕਾਰਡ ਬਣਾਵਾਂਗਾ ਜੀ ਨਵਾਂ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡਾ ਪਿੰਡ ਆਪਾਂ ਪਹਿਲਾਂ ਵੀ ਮਤਾ ਪਾਇਆ ਸੀਗਾ ਸੈਕਟਰੀ ਸਾਹਿਬ ਨੇ, ਸਾਡਾ ਪਿੰਡ ਨਸ਼ਾ ਮੁਕਤ ਜੀ। ਕੋਈ ਵੀ ਇੱਦਾਂ ਦਾ ਸਾਡੇ ਪਿੰਡ 'ਚ ਕੋਈ ਵੀ ਮੁੰਡਾ ਜਾਂ ਕੋਈ ਇੱਦਾਂ ਦਾ ਕੋਈ ਨਸ਼ਾ ਨਹੀਂ ਕਰਦਾ। ਬਿਲਕੁਲ ਇੱਕਦਮ ਸਾਫ ਸੁਥਰਾ ਸਾਡਾ ਪਿੰਡ ਜੀ ਅਜੀਤਪੁਰ, ਬਚਿਆ ਹੋਇਆ ਜੀ।
ਸੋ ਵੀਰ ਜੀ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਆਪਾਂ ਨਵੇਂ ਫਾਰਮ ਆਪਣੀ ਸਰਪੰਚੀ ਵਿੱਚ ਘੱਟੋ ਘੱਟ 6 ਤੋਂ 7 ਫਾਰਮ ਫਿਲ ਕੀਤੇ ਜੀ, ਜਿਨ੍ਹਾਂ ਜਿਨ੍ਹਾਂ ਦੇ ਹੈਗੇ ਸੀਗੇ। ਔਰ ਤੋਂ ਇਲਾਵਾ ਹੁਣ ਕੱਚਾ ਮਕਾਨ ਕਿਸੇ ਦਾ ਨਹੀਂ ਅੱਗੋਂ ਰਹੇਗਾ। ਜਿੰਨੇ ਵੀ ਹੈਗੇ ਸੀ ਉਨੇ ਆਪਾਂ ਕੱਚੀਆਂ ਸਾਰਿਆਂ ਦੀ ਪਾਤਾ ਸੀਗਾ। ਤੇ ਦਲਾਈ ਘੱਟੋ ਘੱਟ ਜਿਹੜੀ ਪਿਛਲੇ ਸਰਪੰਚੀ 'ਚ ਜਿੰਨੇ ਮਤਲਬ ਪਾਈ ਹੋਈ, ਉਹ ਦੋ ਜਣਿਆਂ ਨੂੰ ਅਜੇ ਤੱਕ ਅਪਲਾਈ ਕਰਾਈ ਹੈ ਗ੍ਰਾਂਟ। ਉਹਨਾਂ ਦਾ ਇੱਕ ਦਾ ਲੈਂਟਰ ਪੈ ਚੁੱਕਿਆ, ਇੱਕ ਦਾ ਹੁਣ ਥੋੜ੍ਹੇ ਦਿਨਾਂ ਤੱਕ ਪੈ ਜਾਏਗਾ ਜੀ।
ਸੋ ਵੀਰ ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਐਜੂਕੇਸ਼ਨ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ ਜੀ ਉੱਦਾਂ, ਲੇਕਿਨ ਬਾਕੀ ਬੱਚਿਆਂ ਦਾ ਥੋੜ੍ਹਾ ਜਿਹਾ ਵਾ, ਟੀਚਰਾਂ ਨੇ ਵੀ ਕਈ ਵਾਰੀ ਕਿਹਾ ਕਿ ਬੱਚੇ ਬਹੁਤ ਘੱਟ ਨੇ ਇੱਥੇ ਪ੍ਰਾਇਮਰੀ ਸਕੂਲ ਵਿੱਚ। ਉੱਦਾਂ ਕਿਲੋਮੀਟਰ ਦੂਰ ਸਾਡੇ ਤੋਂ ਹਾਈ ਸਕੂਲ ਹੈ, ਅੱਧੋ ਕਿਲੋਮੀਟਰ ਇੱਕ ਪ੍ਰਾਈਵੇਟ ਸਕੂਲ ਹੈ, ਕਾਫੀ ਅੱਛਾ ਸਕੂਲ ਹੈ। ਤੇ ਸਿੱਖਿਆ ਲਈ ਤੇ ਬੱਚੇ ਜਾਂਦੇ ਨੇ ਉੱਦਾਂ, ਪੜ੍ਹਨ 'ਚ ਬੱਚੇ ਠੀਕ ਨੇ ਆਪਣੇ।
ਕੋਈ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹਨਾਂ ਦਾ ਇਹੋ ਹੀ ਉਹ ਪਲੇਟਫਾਰਮ ਇਹੋ ਹੀ ਆ ਬਿਲਕੁਲ ਵੀ ਜਦੋਂ ਮੈਂ ਇੱਥੇ ਮੀਟਿੰਗ ਕੀਤੀ ਸੀਗੀ, ਸਾਰੇ ਯੰਗ ਮੁੰਡਿਆਂ ਨੂੰ ਬੁਲਾਇਆ ਸੀ ਇੱਕ ਦੋ ਵਾਰੀ, ਬਸ ਉਹਨਾਂ ਦੇ ਇਹੋ ਹੀ ਮੁੱਦੇ ਸੀਗੇ ਵੀ ਆਪਾਂ ਕੰਮ ਚੰਗੇ ਕਰਨੇ ਆ ਤੇ ਕੰਮ ਚੰਗਿਆਂ ਨੂੰ ਲੈ ਕੇ ਹਰ ਇੱਕ ਆਪਾਂ ਉਹ ਵਾਅਦਾ ਕੀਤਾ ਸੀਗਾ, ਜੋ ਆਪਾਂ ਚਾਹੁੰਦੇ ਹਾਂ ਕਿ ਇਹ ਸਰਪੰਚੀ ਵਿੱਚ ਆਪਾਂ ਪੂਰੇ ਕਰ ਸਕੀਏ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਤੇ ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਤੱਕ ਤੇ ਆਪਾਂ ਹਮੇਸ਼ਾ ਜੋ ਵੀ ਕੀਤਾ, ਇਨਸਾਫ ਦੀ ਤੌਰ ਤੇ ਕੀਤਾ ਹੈ। ਇਨਸਾਫ ਹੀ ਕਰੀਦਾ, ਇਹ ਚੰਗੇ ਬੰਦੇ ਦਾ ਇਨਸਾਫ ਹੋਣਾ ਚਾਹੀਦਾ ਜੀ। ਜਿੱਦਾਂ ਮੰਨ ਲਓ ਵੀ ਕੋਈ ਗਰੀਬ ਬੰਦਾ ਵਾ, ਕੋਈ ਸੱਚਾ ਬੰਦਾ ਵਾ, ਉਹਦੀ ਸੁਣਵਾਈ ਬਹੁਤ ਮੁਸ਼ਕਲ ਆ ਅੱਜ ਕੱਲ੍ਹ ਦੇ ਟਾਈਮ ਤੇ। ਤੇ ਆਪਾਂ ਤੇ ਹਮੇਸ਼ਾ ਇਹੋ ਕਹਾਂਗੇ ਵੀ ਲੜਾਈ ਝਗੜੇ ਤੋਂ ਦੂਰ ਰਹੋ ਤੇ ਆਪਣਾ ਪਿਆਰ ਮੁਹੱਬਤ 'ਚ ਰਹੋ।
ਸੋ ਵੀਰ ਜੀ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ, ਤੁਸੀਂ ਆਮ ਸੁਣਿਆ ਹੋਏਗਾ। ਉਹ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਮੈਂ ਦੇਖੋ ਜੀ, ਜਿੰਨੇ ਵੀ ਮਜ਼ਦੂਰ ਨੇ ਜ਼ਿਆਦਾਤਰ ਜਿਹੜੇ ਲੋੜਵੰਦ ਨੇ, ਮੈਂ ਹਮੇਸ਼ਾ ਉਹਨਾਂ ਦਾ ਹੀ ਨਾਂ ਪਾਇਆ ਜੀ ਤੇ ਉਹਨਾਂ ਦਾ ਹੀ ਪਾਉਣਾ ਜੀ। ਤੇ ਬਹੁਤ ਵਧੀਆ ਚੱਲ ਰਿਹਾ। ਮਸਟੋਲ ਦੋ ਤਿੰਨ ਕੱਢੇ ਆ, ਜ਼ਿਆਦਾ ਨਹੀਂ, ਦੋ ਤਿੰਨ ਹੀ ਨਿਕਲੇ ਨੇ, ਲੇਕਿਨ ਅੱਛੇ ਜਿਹੜਾ ਲੋੜਵੰਦ ਮਜ਼ਦੂਰ ਲੋਕ ਨੇ, ਉਹਨਾਂ ਦੇ ਹੀ ਨਾਂ ਪਾਈ ਦੇ ਹਮੇਸ਼ਾ।
ਸੋ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ। ਤੋ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਮੇਰੀ ਅਗਵਾਈ ਵਿੱਚ ਇਹੋ ਹੀ ਹੈ ਜੀ, ਮੈਂ ਤੇ ਜੋ ਵੀ ਕਰਨਾ ਮੈਂ ਤੇ ਸਹੀ ਕਰਦਾ ਜੀ, ਮੈਂ ਗਰੀਬ ਬੰਦੇ ਦੇ ਬਿਲਕੁਲ ਹੱਕ 'ਚ ਹੀ ਖਲੋਤਾ ਜੀ। ਤੇ ਬਾਕੀ ਸੈਂਟਰ ਵੱਲੋਂ ਤਾਂ ਬਾਕੀ ਸੁਵਿਧਾ ਜੋ ਮਿਲਦੀ ਉਹ ਤੇ ਪਹੁੰਚਦੀ ਹੈ ਗਰੀਬਾਂ ਤੱਕ ਵੈਸੇ, ਲੇਕਿਨ ਜੋ ਹੁਣ ਰਾਸ਼ਨ ਕਾਰਡ ਦਾ ਜੀ, ਉਹ ਤੇ ਹਜੇ ਤੱਕ ਕੋਈ ਸਾਈਟ ਨਹੀਂ ਖੁੱਲ੍ਹੀ ਹੈਗੀ ਤੇ ਉਹ ਆਪਾਂ ਬਣਾਵਾਂਗੇ। ਬਾਕੀ ਮੈਡੀਕਲ ਫੈਸਿਲਿਟੀ ਹਰ ਇੱਕ ਨੂੰ ਅੱਛੀ ਮਿਲਦੀ ਹੈ ਤੇ ਬਾਕੀ ਮਨਰੇਗਾ ਥਰੂ ਆ ਉਹ ਆਪਾਂ ਕਾਰਡ ਅਪਲਾਈ ਜੋਬ ਦਾ ਜੋ ਵੀ ਆਪਾਂ ਕਰੀਦੇ ਜੀ, ਹਨਾ।
ਸੋ ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇੱਕ ਤੇ ਮੈਂ ਪਹਿਲਾਂ ਹੀ ਤੁਹਾਨੂੰ ਬੋਲਿਆ ਜੀ, ਸਾਡੇ ਇੱਥੇ ਵਾਟਰ ਸਪਲਾਈ ਦੀ ਕਾਫੀ ਵੱਡੀ ਗਰਾਊਂਡ ਆ। ਮੈਂ ਚਾਹੁੰਦਾ ਕਿ ਉੱਥੇ ਇੱਕ ਸੋਹਣੀ ਪਾਰਕ ਬਣੇ, ਬਹੁਤ ਸੋਹਣੇ ਫੁੱਲ ਬੂਟੇ ਲੱਗਣ, ਬੱਚਿਆਂ ਦੇ ਝੂਲੇ ਲੱਗਣ, ਇੱਕ ਤੇ ਲੋਕ ਸਵੇਰੇ ਸ਼ਾਮੀ ਉੱਥੇ ਸੈਰ ਕਰਨ। ਤਾਂ ਦੂਸਰਾ ਮੈਂ ਚਾਹੁੰਦਾ ਇੱਕ ਲਾਈਟਾਂ, ਸਟਰੀਟ ਲਾਈਟਾਂ ਲੱਗਣ ਪਿੰਡ ਵਿੱਚ। ਤਾਂ ਦੂਸਰਾ ਗਲੀਆਂ ਦੇ ਕੰਮ ਨੇ ਥੋੜ੍ਹੇ ਜਿਹੇ, ਬਸ ਉਹ ਗਲੀਆਂ ਬਣ ਜਾਣ।
ਉਹ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਤੁਹਾਨੂੰ, ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਦਾ ਬਹੁਤ ਜ਼ਿਆਦਾ ਮੈਂ ਦੁਬਾਰਾ ਧੰਨਵਾਦ ਕਰਦਾ, ਪਹਿਲਾਂ ਵੀ ਕੀਤਾ ਕਈ ਵਾਰ, ਲੇਕਿਨ ਬਹੁਤ ਜ਼ਿਆਦਾ ਇਹਨਾਂ ਨੇ ਮਾਣ ਬਖਸ਼ਿਆ ਹੈ। ਤੇ ਬਸ ਇੱਕ ਇਹੋ ਖੁਆਇਸ਼ ਰਹਿੰਦੀ ਹੈ ਇਹਨਾਂ ਦੀਆਂ, ਜੋ ਜੋ ਇਹਨਾਂ ਜ਼ਿੰਮੇਵਾਰੀਆਂ ਬਖਸ਼ੀਆਂ ਨੇ ਉਹਨਾਂ ਤੇ ਮੈਂ ਖਰਾ ਉਤਰਾਂ ਤੇ ਇਹਨਾਂ ਦੀਆਂ ਉਮੀਦਾਂ ਨੂੰ ਪੂਰਾ ਕਰਾਂ।